ਸਾਡੇ ਸਾਰੇ ਕੱਪੜੇ ਲੁਹਾਤੇ ਉਹਨਾਂ ਨੇ ਵੀ, ਜਾਣੀ ਕਿ ਲੋਅਰ ਤੇ ਟੀ-ਸ਼ਰਟ 'ਚ ਹੀ ਰੱਖਿਆ, ਸਿਰ ਵੀ ਨੰਗੇ ਸੀਗੇ। ਜਿਹੜੇ ਕਮਰੇ 'ਚ ਸਾਨੂੰ ਰੱਖਦੇ ਸੀ, ਉਸ ਕਮਰੇ 'ਚ 30 30, 35 35 ਜਣੇ ਹੁੰਦੇ ਸੀਗੇ। ਵੀ ਪੈਲੀ ਵੀ ਆਪਾਂ ਵੇਚ ਦਿੱਤੀ, 1.5 ਕਿੱਲਾ ਹੈਗੀ ਸੀ, ਤੇ ਘਰ ਵੀ ਵੇਚ ਦਿੱਤਾ ਵਾ। ਲੈ ਕੇ ਬਹੁਤ ਬੁਰੀ ਹਾਲਤ ਵਿੱਚ ਆਏ। 3 ਦਿਨ ਜਹਾਜ਼ ਚੱਲਿਆ ਵਾ, 3 ਦਿਨਾਂ ਬਾਅਦ ਪਹੁੰਚੇ। ਹੱਥ ਕੜੀਆਂ ਲੱਗੀਆਂ ਪੈਰਾਂ ਨੂੰ ਵੀ, ਹੱਥਾਂ ਨੂੰ ਵੀ। ਹੱਥ ਜਾਣੀ ਕਿ ਐਂ ਬੰਨੇ ਸੀ, ਐਂ ਖੋਲ੍ਹਦੇ ਸੀ ਬਸ, ਇੱਧਰ ਤਾਂ ਨਾ ਥੱਲੇ।
ਅਮਰੀਕਾ ਤੋਂ ਡਿਪੋਰਟ ਹੋ ਕੇ ਘਰ ਪਰਤੇ ਪਿੰਡ ਪੰਡੋਰੀ ਅਰਾਈਆਂ ਦੇ 22 ਸਾਲ ਦੇ ਨੌਜਵਾਨ ਜਸਵਿੰਦਰ ਸਿੰਘ ਨੂੰ ਆਪਣਾ ਭਵਿੱਖ ਹੁਣ ਧੁੰਦਲਾ ਦਿਖਾਈ ਦੇ ਰਿਹਾ ਹੈ। ਡੇਢ ਮਹੀਨਾ ਪਹਿਲਾਂ ਇਹ ਨੌਜਵਾਨ 45 ਲੱਖ ਰੁਪਏ ਖਰਚਣ ਦੇ ਬਾਵਜੂਦ ਡੋਂਕੀ ਲਗਾ ਕੇ ਅਮਰੀਕਾ ਪੁੱਜਿਆ। ਅਮਰੀਕਾ ਜਾਣ ਲਈ ਉਸਨੇ ਆਪਣੀ ਸਾਰੀ 1.5 ਏਕੜ ਜ਼ਮੀਨ ਵੇਚੀ ਅਤੇ ਘਰ ਗਹਿਣੇ ਰੱਖ ਦਿੱਤਾ। ਪਰਿਵਾਰ ਦੇ ਵਿੱਚ ਉਹ ਸਭ ਤੋਂ ਵੱਡਾ ਹੈ ਅਤੇ ਉਸਦੇ ਚਾਰ ਹੋਰ ਭੈਣ ਭਰਾ ਨੇ। 27 ਜਨਵਰੀ ਨੂੰ ਉਹ ਸਰਹੱਦ ਟੱਪ ਕੇ ਅਮਰੀਕਾ ਦਾਖਲ ਹੋ ਗਿਆ ਤੇ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉੱਥੇ ਉਹ ਅਮਰੀਕੀ ਪੁਲਿਸ ਦੇ ਹਿਰਾਸਤੀ ਕੈਂਪ ਵਿੱਚ ਰਿਹਾ ਅਤੇ ਹੁਣ ਉਸ ਨੂੰ ਵਾਪਸ ਭੇਜਿਆ ਗਿਆ ਹੈ। ਵਿਦੇਸ਼ ਜਾਣ ਤੋਂ ਪਹਿਲਾਂ ਉਹ ਧਰਮਕੋਟ ਵਿੱਚ ਇੱਕ ਰੈਡੀਮੇਡ ਕੱਪੜੇ ਦੀ ਦੁਕਾਨ ਤੇ ਨੌਕਰੀ ਕਰਦਾ ਸੀ। ਪਿਤਾ ਵੇਚੀ ਹੋਈ ਜ਼ਮੀਨ ਰਾਹੀਂ ਪਸ਼ੂ ਰੱਖ ਕੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਸਨ। ਘਰ ਦੇ ਹਾਲਾਤ ਬੇਹੱਦ ਮਾੜੇ ਨੇ। ਇਸ ਦੇ ਬਾਵਜੂਦ ਪਰਿਵਾਰ ਨੇ ਆਪਣਾ ਸਭ ਕੁਝ ਦਾਅ ਤੇ ਲਗਾ ਕੇ ਚੰਗੇ ਭਵਿੱਖ ਲਈ ਆਪਣੇ ਪੁੱਤਰ ਜਸਵਿੰਦਰ ਸਿੰਘ ਨੂੰ ਅਮਰੀਕਾ ਭੇਜਿਆ ਸੀ। ਜਦੋਂ ਅਮਰੀਕਾ ਦੀ ਸਰਹੱਦ ਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਨੂੰ ਨਜ਼ਰਬੰਦੀ ਕੇਂਦਰ ਵਿੱਚ ਅਣਮਨੁੱਖੀ ਹਾਲਾਤਾਂ ਦੇ ਵਿੱਚ ਰੱਖਿਆ ਗਿਆ। ਉਸ ਦੇ ਕੱਪੜੇ ਵੀ ਉਤਾਰੇ ਗਏ ਅਤੇ ਬਹੁਤ ਹੀ ਘੱਟ ਤਾਪਮਾਨ ਦੇ ਵਿੱਚ ਰਹਿਣ ਦੇ ਲਈ ਉਸ ਨੂੰ ਮਜਬੂਰ ਕੀਤਾ ਗਿਆ ਅਤੇ ਅੰਤ ਵਿੱਚ ਅਮਰੀਕਾ ਤੋਂ ਦੇਸ਼ ਨਿਕਾਲਾ ਦਿੱਤਾ ਗਿਆ। ਜਸਵਿੰਦਰ ਸਿੰਘ ਨੇ ਕਿਹਾ ਕਿ ਉਸ ਨੂੰ ਹਿਰਾਸਤ ਕੇਂਦਰ ਵਿੱਚ ਹੀ ਹੱਥਕੜੀ ਲਗਾਈ ਗਈ ਸੀ ਅਤੇ ਉਸੇ ਹਾਲਾਤ ਵਿੱਚ ਉਡਾਣ ਰਾਹੀਂ ਉਹ ਭਾਰਤ ਭੇਜਿਆ। ਉਸ ਨੂੰ ਅੰਮ੍ਰਿਤਸਰ ਪਹੁੰਚਣ ਤੱਕ ਜ਼ੰਜੀਰਾਂ ਨਾਲ ਬੰਨ੍ਹ ਕੇ ਰੱਖਿਆ ਗਿਆ ਅਤੇ ਹਵਾਈ ਅੱਡੇ ਤੇ ਉਤਰਨ ਤੋਂ ਪਹਿਲਾਂ ਹੀ ਉਸ ਦੀਆਂ ਹੱਥਕੜੀਆਂ ਹਟਾਈਆਂ ਗਈਆਂ।
ਮੈਂ 24 ਦਸੰਬਰ 2024 ਨੂੰ ਘਰੋਂ ਤੁਰਿਆ ਸੀਗਾ ਤੇ 27 ਜਨਵਰੀ ਨੂੰ ਬਾਰਡਰ ਕ੍ਰੋਸ ਕਰ ਲਿਆ ਸੀਗਾ ਤੇ ਜਾਣਾ ਸ਼ੈਂਗਨ ਵੀਜ਼ੇ 'ਤੇ ਲੈ ਕੇ ਗਏ ਸੀ ਮੈਨੂੰ ਤੇ ਅਮਰੀਕਾ 'ਚ ਸਿੱਧਾ ਉਤਾਰਨਾ ਸੀ, ਜਹਾਜ਼ ਰਾਹੀਂ ਲੈ ਕੇ ਜਾਣਾ ਸੀ ਕਹਿੰਦੇ ਤੈਨੂੰ। ਪਰ ਰਾਹ ਦੇ ਵਿੱਚ ਉਹ ਮੈਨੂੰ ਅਗਾਂਹ ਜੰਗਲਾਂ 'ਚ ਲੈ ਕੇ ਗਏ ਨੇ। ਗੱਲ ਉੱਪਰ ਜਹਾਜ਼ ਰਾਹੀਂ ਹੋਈ ਸੀ, ਪਰ ਬਾਅਦ ਵਿੱਚ ਮੈਨੂੰ ਉਹਨਾਂ ਨੇ ਜੰਗਲਾਂ 'ਚ ਲੈ ਕੇ ਗਏ ਆ, ਨਦੀਆਂ ਪਾਰ ਕਰਾਈਆਂ ਵਾ ਤੇ ਅਗਾਂਹ ਅੱਗੇ ਬਾਰਡਰ ਟਪਾ ਤਾ ਸੀਗਾ।
ਜਸਵਿੰਦਰ, ਕਿੰਨੀ ਤਰੀਕ ਨੂੰ ਪਹੁੰਚੇ ਸੀ ਉੱਥੇ?
ਉੱਥੇ ਮੈਂ 27 ਜਨਵਰੀ ਨੂੰ ਪਹੁੰਚ ਗਿਆ ਸੀਗਾ। ਉੱਥੇ ਸਾਨੂੰ ਅਮਰੀਕਾ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਵਾ। ਉਹ ਤੋਂ ਬਾਅਦ ਸਿੱਧਾ ਸਾਨੂੰ ਕੈਂਪ 'ਚ ਲੈ ਗਏ ਤੇ ਸਾਡੇ ਨਾਮ, ਫੋਟੋ ਸਟੇਟਾਂ ਤੇ ਫੋਟੋਆਂ ਫਾਟੋਆਂ ਸਭ ਕੁਛ ਹੋਇਆ ਵਾ। ਤੇ ਉਸ ਤੋਂ ਬਾਅਦ ਸਾਡੇ ਸਾਰੇ ਕੱਪੜੇ ਲੁਹਾਤੇ ਉਹਨਾਂ ਨੇ ਵੀ, ਜਾਣੀ ਕਿ ਲੋਅਰ ਤੇ ਟੀ-ਸ਼ਰਟ 'ਚ ਹੀ ਰੱਖਿਆ, ਸਿਰ ਵੀ ਨੰਗੇ ਸੀਗੇ। ਜਿਹੜੇ ਕਮਰੇ 'ਚ ਸਾਨੂੰ ਰੱਖਦੇ ਸੀ, ਉਸ ਕਮਰੇ 'ਚ 30 30, 35 35 ਜਣੇ ਹੁੰਦੇ ਸੀਗੇ ਤੇ ਉੱਤੋਂ ਉੱਪਰ ਠੰਡੀ ਹਵਾ ਛੱਡੀ ਹੁੰਦੀ ਸੀਗੀ ਵੀ, ਜਾਣੀ ਕਿ ਠੰਡ 'ਚ ਹੀ ਰਹੇ ਅਸੀਂ ਉਨੇ ਦਿਨ। 18 ਦਿਨ ਰਿਹਾ ਮੈਂ ਉੱਥੇ, ਠੰਡ 'ਚ ਹੀ ਰਿਹਾ ਵਾਂ ਮੈਂ। ਠੰਡ 'ਚ ਹੀ ਰਹਿੰਦੇ ਸੀ ਸਾਰੇ ਹੀ। ਠੰਡ 'ਚ ਪੂਰਾ ਟੌਰਚਰ ਕਰਦੇ ਸੀ, ਮੈਂਟਲੀ ਟੌਰਚਰ। ਸ਼ੈਂਗਨ ਵੀਜ਼ਾ ਸੀ ਮੇਰੇ ਕੋਲ। ਇੱਥੋਂ ਮੈਂ ਗਿਆ ਪ੍ਰਾਗ, ਯੂਰਪ ਦੀ ਕੰਟਰੀ, ਉਹਦੇ ਬਾਅਦ ਸਪੇਨ, ਸਪੇਨ ਤੋਂ ਬਾਅਦ ਉਹਨਾਂ ਨੇ ਮੈਨੂੰ ਹੋਰ ਪਾਸੇ ਲੈ ਗਏ, ਸੈਲਵਾਡੋਰ ਵਗੈਰਾ, ਇੱਧਰ ਥੱਲੇ ਵਾਲੀ ਜੰਗਲਾਂ ਜੁੰਗਲਾਂ 'ਚ ਘੁਮਾ ਕੇ ਅਤੇ ਲੈ ਕੇ ਗਏ ਮੈਨੂੰ ਮੈਕਸੀਕੋ ਵੱਲ। ਵੀ ਪਹਿਲੇ ਵੀ ਆਪਾਂ ਵੇਚ ਦਿੱਤੀ, 1.5 ਕਿੱਲਾ ਹੈਗੀ ਸੀ ਅਤੇ ਘਰ ਵੀ ਵੇਚ ਦਿੱਤਾ ਵਾ ਅਤੇ ਡੰਗਰ ਇੱਕ ਦੋ ਵੇਚ ਕੇ ਅਤੇ ਰਿਸ਼ਤੇਦਾਰਾਂ ਤੋਂ ਪੈਸੇ ਫੜੇ ਆਪਾਂ ਅਤੇ ਪੂਰੇ ਕੀਤੇ ਸਾਰੇ, ਟੋਟਲ 44.5 45 ਲੱਖ ਰੁਪਈਆ।
ਸੁਣਿਆ ਛੋਟਾ ਜਿਹਾ ਘਰ ਆ ਵੀ ਗਹਿਣੇ ਰੱਖਿਆ।
ਹਾਂਜੀ, ਗਹਿਣੇ ਰੱਖਿਆ ਇਹ ਵਾਲਾ ਘਰ ਆਪਣਾ। ਲੈ ਕੇ ਬਹੁਤ ਬੁਰੀ ਹਾਲਤ ਦੇ ਵਿੱਚ ਆਏ। 3 ਦਿਨ ਜਹਾਜ਼ ਚੱਲਿਆ ਵਾ, 3 ਦਿਨਾਂ ਬਾਅਦ ਪਹੁੰਚੇ। ਹੱਥ ਕੜੀਆਂ ਲੱਗੀਆਂ ਪੈਰਾਂ ਨੂੰ ਵੀ, ਹੱਥਾਂ ਨੂੰ ਵੀ। ਹੱਥ ਜਾਣੀ ਕਿ ਐਂ ਬੰਨੇ ਸੀ, ਐਂ ਖੋਲ੍ਹਦੇ ਸੀ ਬਸ, ਇੱਧਰ ਤਾਂ ਨਾ ਥੱਲੇ। ਬਹੁਤ ਔਖੇ, ਹੱਥ ਪੈਰ ਸੁੱਜ ਗਏ ਸੀ ਸਾਡੇ। ਬੰਦੇ ਹੁੰਦੇ ਸੀ 20 20 25 25 ਜਣੇ ਹੁੰਦੇ ਸੀ, ਇੱਕ ਇੱਕ ਗੱਡੀ 'ਚ ਬਿਠਾ ਦਿੰਦੇ ਸੀ ਅਤੇ ਕਿ ਨਦੀਆਂ 'ਚ ਵੀ ਕਿਸ਼ਤੀ ਦੇ ਵਿੱਚ ਬਿਠਾ ਦਿੰਦੇ ਸੀ। ਜਿੱਥੇ 10 ਬੰਦੇ ਬਹਿੰਦੇ, ਉੱਥੇ ਉਹਨਾਂ ਨੇ 20 ਬਿਠਾਉਣੇ ਆ ਵੀ, ਯਾਨੀ ਕਿ ਪੂਰੇ ਕੁੱਕੜੀਆਂ ਵਾਂਗੂ ਫਸਾ ਫਸਾ ਕੇ ਲੱਦ ਕੇ ਲਿਜਾਂਦੇ ਸੀਗੇ। ਬੜਾ ਔਖਾ ਸੀ, ਗੱਡੀਆਂ 'ਚ ਜਾਂਦੇ ਰਹੇ, ਸਫ਼ਰ ਕੀਤਾ ਵਾ ਅਤੇ ਨਦੀਆਂ ਪਾਰ ਕੀਤੀਆਂ ਬੜੀਆਂ ਔਖੀਆਂ। ਡਰ ਲੱਗਦਾ ਸੀ ਕਿਤੇ ਕਿਸ਼ਤੀ ਕਿਤੇ ਮੂਧੀ ਨਾ ਹੋ ਜਾਵੇ, ਕਿਤੇ ਉੱਥੇ ਨਾ ਮਰ ਜਾਈਏ ਕਿਤੇ।
ਗੱਲਬਾਤ ਇਹ ਹੋਈ ਸੀ ਵੀ ਤੁਹਾਨੂੰ ਜਹਾਜ਼ਾਂ ਰਾਹੀਂ ਲੈ ਕੇ ਜਾਵਾਂਗੇ ਤੇ ਕੈਂਪ 'ਚੋਂ ਆਪਣਾ ਜਾ ਕੇ ਕੰਮ ਕੁੰਮ ਜਾਵਾਂਗੇ।
ਹੂੰ। ਕਿੱਥੇ ਗਿਆ, ਕਿੱਥੇ ਸੀਗੇ ਜੀ?
US, ਆਪਣਾ ਅਮਰੀਕਾ 'ਚ ਜੀ।
ਕਿੰਨੇ ਪੈਸੇ ਲਾਏ ਸੀਗੇ, ਕੀ ਕੀ ਵੇਚਿਆ ਸਾਰੀ ਗੱਲ?
43 ਲੱਖ ਰੁਪਈਆ ਲਾਇਆ ਸੀ ਜੀ ਤੇ ਜ਼ਮੀਨ ਵਿੱਚ ਸੀ 1.5 ਕਿੱਲਾ ਤੇ ਘਰ ਵੀ ਗਹਿਣੇ ਕਰਕੇ ਪੈਸੇ ਦਿੱਤੇ ਆ। ਸਾਡੇ ਪੱਲੇ ਤਾਂ ਕੁਛ ਨਹੀਂ ਰਹਿ ਗਿਆ ਜੀ ਹੁਣ।
ਕਹਿੰਦੇ ਸੁਣਿਆ ਵੀ ਘਰ ਵੀ ਜਿਹੜਾ ਗਹਿਣੇ ਰੱਖਿਆ ਹੋਇਆ।
ਹਾਂਜੀ।
ਆਂਢ ਗੁਆਂਢ ਵੀ ਰਿਸ਼ਤੇਦਾਰਾਂ ਤੋਂ ਪੈਸੇ ਫੜੇ?
ਹਾਂਜੀ, ਰਿਸ਼ਤੇਦਾਰ ਵੀ ਪੈਸੇ ਫੜੇ ਆ ਜੀ ਤੇ ਦੋ ਮੱਝਾਂ ਵੇਚੀਆਂ ਘਰੋਂ।
ਹੂੰ।
ਘਰ ਦੇ ਹਾਲਾਤ ਤਾਂ ਮੇਰੇ ਮਾੜੇ ਜੀ, ਫੈਮਿਲੀ ਸਾਰੀ ਮੇਰੀ ਸਾਂਭਣ ਵਾਲੀ ਆ। ਲੜਕੀਆਂ ਵਿਆਹੁਣ ਵਾਲੀਆਂ, ਲੜਕੇ ਅਜੇ ਵਿਆਹੁਣ ਵਾਲੇ ਆ ਤੇ ਹੁਣ ਅੱਗੇ ਕੁਛ ਦੀਦਾ ਨਹੀਂ ਪਿਆ ਗਾ।
ਕਿੰਨੇ ਬੱਚੇ, ਕਿੰਨੇ ਨੇ?
ਪੰਜ ਬੱਚੇ ਜੀ, ਦੋ ਗੁੱਡੀਆਂ ਨੇ ਤੇ ਤਿੰਨ ਕਾਕੇ ਆ।
ਗੁੱਡੀਆਂ ਵਿਆਹੀਆਂ ਜੀ?
ਨਹੀਂ ਜੀ, ਕੋਈ ਮੈਂਬਰ ਨਹੀਂ ਵਿਆਹਿਆ ਘਰ ਦਾ।